ਗੋਲੀ ਮਾਰਨਾ ਗੋਲੀ ਚੋਟ ਖਾਣਾ ਕਿਤੇ ਗੋਲੀ ਮਾਰੀ ਸੋਹਣੇ ਬਸੀ ਜਾਂਦਾ ਯਾਰ 12 ਮਿੰਟ ਦੀ ਲਗੀ ਜਾਏਗਾ ਸਤਿ ਸ੍ਰੀ ਅਕਾਲ ਡੀਡੀਐਸ ਨਿਊਜ਼ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਬਲਜਿੰਦਰ ਕੌਰ ਮੰਗੇਵਾਲ ਸਵਾਗਤ ਕਰਦੀਆਂ ਖਨਾਰੀ ਵਾਰਡਰ ਤੋਂ ਬਹੁਤ ਹੀ ਮੰਦਭਾਗੀ ਖਬਰ ਆ ਰਹੀ ਹੈ ਜੀ ਜਿੱਥੇ ਕਿ ਪੁਲਿਸ ਅਤੇ ਕਿਸਾਨਾਂ ਵਿਚਕਾਰ ਟਕਰਾਅ ਦੌਰਾਨ 21 ਸਾਲਾ ਸੁਭਕਰਨ ਸਿੰਘ ਦੀ ਮੌਤ ਹੋ ਗਈ ਹੈ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁਭਕਰਨ ਦੇ ਪੱਕੀ ਗੋਲੀ ਸਿਰ ਵਿੱਚ ਲੱਗੀ ਹੈ ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਸੁਭਕਰਨ ਸਿੰਘ ਦੇ ਪਿਤਾ ਦਾ ਨਾਮ ਚਰਨਜੀਤ ਸਿੰਘ ਹੈ ਅਤੇ ਉਹ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਹੈ ਆਓ ਦੇਖਦੇ ਹਾਂ ਡੀਡੀਐਸ ਵੀਰੋ ਦੀ ਵਿਸ਼ੇਸ਼ ਰਿਪੋਰਟ ਆ ਚੱਕਿਆ ਨਾ ਇਹ ਅਖਬਾਰੀ ਕਰਦਾ ਸਾਡੀ ਨਾ ਕੇ ਅਖਬਾਰੀ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ ਹੁੱਲੜਬਾਜ਼ ਔਰ ਜਮਾਨਾ ਨੂੰ ਬੇਨਤੀ ਆ ਰਾਮ ਨਾਲ ਨੂੰ ਇਨਾ ਬਚਨਾਂ ਮਰੋ ਯਾਰ ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਪਰ ਤੋਸ਼ੀਦ ਹੋਗੇ ਹਾਂ ਜੀ ਅੱਛਾ ਤੇ ਆਪਣੇ ਮੁੰਡੇ ਚੱਕੀ ਵੀ ਲੈ ਜਾਓ ਲੈ ਕੇ ਜਾਨੇ ਦਰਦਾ ਜਿਹੜਾ ਬਾਈ ਦੀ ਵੀ ਇਹ ਵਾਰੀ ਕੀਤੀ ਆ ਬਾਈ ਡਰਾਲੇ ਗੁੰਮਾ ਜੀ ਗੱਲਾਂ ਵੀ ਹੋਰ ਨਾਲੇ ਤੁਰਦਿਆਂ ਸੀ ਦੂਰ ਦੋਸਤ ਤਿੰਨ ਹੋ ਗਏ ਹਨ ਕਿੰਨੇ ਮਰ ਗਏ ਬਾਈ ਆਪਣੇ ਰੇ ਤਿੰਨ ਵਰਗੇ ਲੈ ਜੀ ਦੋ ਜੀ ਤੋਸ਼ੀਦ ਹੋਗੇ ਜੀ ਅਗੇ ਸਾਹਮਣੇ ਦਿਲ ਦੀ ਪਤਾ ਨਹੀਂ ਪਤਾ ਜੋ ਜੀ ਅਸੀਂ ਮੂਰੇ ਸੀਗੇ ਸਾਰੇ ਅੱਛਾ ਤੋਸ਼ੀਦ ਹੋਗੇ ਹਾਂ ਜੀ ਅੱਛਾ ਤੇ ਆਪਣੇ ਮੁੰਡੇ ਚੱਕੀ ਵੀ ਲੈ ਜਾਓ ਆਕੇ ਉਹਨਾਂ ਦੇ ਚਮਚੇ ਸਾਨੂੰ ਪਤਾ ਕੀ ਕਹਿੰਦੇ ਆ ਤੁਸੀਂ ਗਦਾਰ ਹੋ ਤੁਸੀਂ ਖਾਲਿਸਤਾਨ ਸੀ ਖਾਲਿਸਤਾਨ ਦਾ ਪੱਖ ਲੈਣੇ ਆਂ ਬਈ ਅਸੀਂ ਖਾਲਿਸਤਾਨ ਬਣਾਉਣ ਦੇ ਹੱਕ ਦਾ ਉਹ ਕਹਿੰਦੇ ਨੇ ਆਗੇ ਨਾ ਹੋਰ ਹੀ ਕਹਿੰਦੇ ਬਈ ਆਪਾਂ ਆਪਣੀ ਸੁਰੱਖਿਆ ਲਈ ਕਹਾਂਨਾ ਅਸੀਂ ਖਾਲਿਸਤਾਨ ਦੇ ਪੱਖ ਤੇ ਅਸੀਂ ਹੈਗੇ ਸਾਰੇ ਆ ਪਰ ਉਹਦਾ ਵੀ ਸੰਘਰਸ਼ ਹੋਊਗਾ ਇਹ ਸੰਘਰਸ਼ ਆ ਸਾਡਾ ਕਿਸਾਨੀ ਵਾਸਤੇ ਪੇਟੀ ਬਾੜੀ ਦਾ ਹੈ ਨਾ ਕਿਸਾਨਾਂ ਦਾ ਸਾਡੀ ਹੋਣ ਦਾ ਸਾਡੀਆਂ ਨਸਲਾਂ ਦਾ ਫਸਲਾਂ ਦਾ ਪਰ ਉਹ ਵੀ ਉਹ ਵੀ ਰਣਨੀਤੀ ਨਾਲ ਤਾਂ ਜਿੱਤ ਦਾ ਰਣਨੀਤੀ ਨਾਲ ਹੋਣਾ ਜੇ ਆਪਾਂ ਸਿੱਧਾ ਐ ਜਾਵਾਂਗੇ ਨਹੀਂ ਜਿੱਤ ਹੁਣੀ ਤਾਂ ਕਹਿੰਦੇ ਸੀ ਵੀ ਆਗੂਆਂ ਤੋਂ ਪਰਮਿਸ਼ਨ ਲੈ ਕੇ ਚੱਲਾਂਗੇ ਭਾਈ ਆਗੂ ਵਾਲੇ ਬਾਹ ਨਹੀਂ ਫੜਨੀ ਇਹ ਅੱਕੇ ਨਾਲ ਆਪਣੇ ਨਾਲ ਪਹਿਲਾਂ ਗਦਾਰੀਆਂ ਹੋਈਆਂ ਅੱਜ ਵੀ ਹੋਣਗੀਆਂ ਤੇ ਅੱਗੇ ਹੁੰਦੀਆਂ ਵੀ ਜਾਣੀਆਂ ਆਏ ਕਹਿਣਗੇ ਵਸਤਾ ਕਹੀ ਨਹੀਂ ਨੀ ਸਵੱਟਰ ਤੋੜ ਨਹੀਂ ਬਈ ਅੱਜ ਮਾੜਾ ਟੁੱਟ ਵੀ ਜਾਂਦਾ ਹੈ ਕਹਿੰਦੇ ਅਸੀਂ ਤੋੜਾਂਗੇ ਬਈ ਉਰੇ ਬੈਠੇ ਠੀਕਾ ਦੋਵੇਂ ਕੱਲਾ ਸੀ ਭਾਈ ਮੈਂ ਹੁਣ ਸਿੱਧਾ ਕਹਿਣਾ ਭਾਈ ਮੈਂ ਪਿੰਡ ਜਾਣਾ ਮੈਂ ਨਾਲ ਇਹ ਪਿੰਡ ਨਾਲ ਇਹ ਸਿਰੋ ਮਾਰੀ ਬਈ ਸਾਰੇ ਜਵਾਨਾਂ ਨੂੰ ਬੇਚਤੀ ਆ ਲਾਣ ਨਾਲ ਇਹਨੂੰ ਇਨਾ ਪਿੱਛੇ ਨਾ ਮਰੋ ਯਾਰ ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਪਰ ਸਾਨੂੰ ਹੁੱਲੜ ਬਾਜ ਕਹਿ ਕੇ ਕਹਿੰਦੇ ਚਾਉਂਦੇ ਕੀ ਆ ਅਸੀਂ ਲੜਨ ਵਾਲਿਆਂ ਅਸੀਂ ਮਰਨ ਵਾਲਿਆਂ ਅਸੀਂ ਸਿੱਧੇ ਦੌਣ ਵਾਲੇ ਇਨਾ ਪਿੱਛੇ ਇਹ ਇਹ ਪਿੱਛੇ ਬਹਿ ਜਾਂਦੇ ਜਾ ਕੇ ਅਸੀਂ ਮੂਰੇ ਕਿਉਂ ਅਸੀਂ ਸਾਨੂੰ ਮਾਰਨ ਬਾਅਦ ਕਹਿ ਕੇ ਜਨਮਾ ਬਾਅਦ ਹੀ ਰੱਖਿਆ ਇਹਨਾਂ ਨੇ ਬਈ ਮੈਂ ਉਹ ਬਈ ਆਪਣੇ ਬੰਦੇ ਇੱਧਰ ਆ ਕੇ ਆਗੂਆਂ ਦੇ ਚਮਚੇ ਮੈਨੂੰ ਕਹਿੰਦੇ ਆ ਕਹਿੰਦੇ ਤੂੰ ਗਦਾਰ ਆ ਤੂੰ ਹੁੱਲੜ ਬਾਜ ਆ ਤੈਂ ਲੋਕਾਂ ਦੇ ਪੁੱਤ ਮਰਵਾਏ ਬਈ ਉਹ ਮੇਰੇ ਯਾਰ ਸੀਗੇ ਜਿਹੜੇ ਮਰੇ ਆ ਗਏ ਸਾਰੇ ਜਿਹੜਾ ਨੂੰ ਚੱਕ ਕੇ ਭਰਾ ਮਰੌਣ ਦਾ ਸਾਨੂੰ ਸ਼ੌਕ ਨਹੀਂ ਚੜਿਆ ਮੈਂ ਐਸੇ ਗੱਲੋਂ ਲੜੀ ਜਾਂਦਾ ਸੀ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਆਪਾਂ ਅੱਜ ਭਮਾਂ ਦੀ ਲੜ ਗਈਏ ਉਹ ਮੰਦੀ ਆਪਣੇ ਕੋਈ ਮਾਰੇ ਪਰ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਬਦਲਣ ਦੇਣਾ ਕਿਉਂਕਿ ਸਾਨੂੰ ਪਤਾ ਵੀ ਸਾਡੇ ਨੌਜਵਾਨ ਸੀ ਦੋ ਜੀ ਬਈ ਆਗੂਆਂ ਨੇ ਸਿੱਧਾ ਗਿਆ ਬਈ ਆ ਕੇ ਕੋਈ ਉਹ ਮੜਾ ਸੀ ਦੋ ਗਿਆ 6 ਮੁੰਡੇ ਚੱਕ ਕੇ ਲੈ ਗਏ ਆਗੂ ਪਤਾ ਕੀ ਕਹਿੰਦੇ ਆ ਤੂੰ ਕਹਿੰਦੇ ਹੌਲੜਵਾਸ ਸੀ ਲੈ ਗਏ ਤਾਂ ਲੈ ਗਏ ਕਿਉਂ ਯਾਰ ਉਹਨਾਂ ਨੂੰ ਟਾਰਚਰ ਨਹੀਂ ਕਰਦੇ ਸੀ 6 ਮੁੰਡੇ ਲੈ ਕੇ ਜਾ ਕੇ ਬਈ 6 ਮੁੰਡੇ ਚੱਕ ਕੇ ਲੈ ਗਏ ਯਾਰ ਉਸੀ ਪਤਾ ਕਿਹੜੀ ਗੱਲ ਤੋਂ ਡਰਦੇ ਸੀ ਜੇ ਅਸੀਂ ਇੱਕ ਮੁੰਡੇ ਸਾਡੇ ਨਾਮ ਦੇ ਸੀ ਕਿਹੜੀ ਗੱਲ ਤੋਂ ਡਰਦੇ ਸੀ ਜੇ ਆਗੂ ਅਸੀਂ ਇਹ ਗੱਲ ਤੋਂ ਡਰਦੇ ਸੀ ਜੇ ਅਸੀਂ ਹੱਕਾਂ ਲਈ ਬੈਠਿਆ ਵੀ ਸਾਡਾ ਮੋਰਚਾ ਨਾ ਪਾੜ ਦੇ ਕਿਤੇ ਅਸੀਂ ਜੇ ਮੋਰਚਾ ਲਾਇਆ ਅਸੀਂ ਹੱਕਾਂ ਲਈ ਲਾਇਆ ਨਾ ਕਿ ਅਸੀਂ ਆਪ ਦੀਆਂ ਬੇਗੁਨਾ ਬੇ ਬੇਜਾਨ ਵੀ ਜਿਹੜੀਆਂ ਸਾਡੀਆਂ ਸ਼ਹੀਦੀਆਂ ਵੀ ਉਹ ਬੇਗੁਨਾ ਦੀ ਬੇ ਹੱਥ ਜਾਣ ਬੇ ਵਜਾ ਸ਼ਹੀਦੀਆਂ ਆਵਾਂ ਤੇ ਨਹੀਂ ਅਸੀਂ ਆਏ ਜੇ ਸਾਡੀਆਂ ਸ਼ਹੀਦੀਆਂ ਦੇਵਾਂਗੇ ਸਾਡੀਆਂ ਸ਼ਹੀਦੀਆਂ ਦੇ ਮੁੱਲ ਪੈਣੇ ਪੈਣਗੇ ਅਸੀਂ ਇਹ ਨਹੀਂ ਸਮਝਉਂਦੀ ਇਹ ਸਾਨੂੰ ਕਹਿੰਦੇ ਆ ਤੁਸੀਂ ਠੀਕ ਆ ਵੀ ਤੁਸੀਂ ਪੂਰੇ ਉਹ ਨਹੀਂ ਹੈਗੇ ਸਿੱਖ ਨਹੀਂ ਤੁਹਾਨੂੰ ਦਾੜੀਆਂ ਕਟਾਈਆਂ ਮੈਂ ਕਹਿੰਦਾ ਅੱਜ ਬਿਆਨ ਦਿੰਦਾ 6ਵੇਂ ਨੂੰ ਮਿਲ ਲੋ ਭਾਈ ਖਾਤਰੇ ਸਮੇਤ ਮਿਲੂੰਗਾ ਕਿਉਂ ਭਾਈ ਮੇਰੀ ਗੱਲ ਸੁਣਦਾ ਹੈਗੀ ਤੇ ਮੇਰੇ ਤੇ ਰੱਬੀਆ ਸੀ ਗੁਰੂ ਸਾਹਿਬ ਨੇ ਕਿਹਾ ਨਾ ਮੈਨੂੰ ਬਾਅਦ ਨਹੀਂ ਮੈਨੂੰ ਤਿਆਰੀ ਆ ਮੇਰੀ ਗੱਲ ਸੁਣੋ ਆ ਚੱਕਿਆ ਨਾ ਇਹ ਅਖ ਭਾਈ ਕਰਦਾ ਸਾਡੀ ਨਾ ਇਹ ਕਿ ਭਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ ਹੁੱਲੜ ਬਾਗ ਆ ਬਾਜਾ ਵਾਲਾ ਨਿਸ਼ਾਨ ਬੰਦੀ ਕਰਭਾਈ ਕਰਦਾ ਆਕਰਪਾਨਾ ਨੇ ਨਾ ਆਕਰਪਾਨਾ ਨੇ ਅੱਜ ਤੱਕ ਸਾਨੂੰ ਇਹੀ ਸਿਖਾਇਆ ਲੜਨਾ ਮਰਨਾ ਸ਼ਹੀਦੀਆਂ ਜੇ ਅਸੀਂ ਇਹ ਕਰਪਾਨਾ ਚਾਕੇ ਖੜਦੇ ਆਂ ਫੇਰ ਹੀ ਅਸੀਂ ਹੱਕ ਲੈ ਸਕਦੇ ਆ ਨਹੀਂ ਨਾ ਅਸੀਂ ਪੀਸਫੁਲੀ ਹੱਕ ਲੈ ਸਕੀਏ ਨਾ ਅੱਜ ਤੱਕ ਪੀਸਫੁਲੀ ਮਿਲਿਆ ਸਾਨੂੰ ਕਿਉਂਕਿ ਅੱਜ ਦਾ ਕੋਈ ਪੁਰਾਣਾ ਇਤਿਹਾਸ ਚੱਕ ਲੋ ਜੇ ਮੈਨੂੰ ਕੋਈ ਮੈਨੂੰ ਬੰਦਾ ਆ ਕੇ ਕਹਦੋ ਤੂੰ ਗਲਤ ਜੇ ਖੂਨ ਤੋਂ ਬਿਨਾ ਲੜਦਾ ਗਿਆ ਹੋਵੇ ਪਰ ਸਾਨੂੰ ਪਤਾ ਵੀ ਖੂਨ ਤੋਂ ਬਿਨਾ ਕੋਈ ਗੱਲ ਹਿੱਲਾ ਹੁੰਦਾ ਨਹੀਂ ਹੁੰਦਾ ਕਿਉਂਕਿ ਸਾਰਾ ਇਤਿਹਾਸ ਅੱਜ ਤੱਕ ਸਿੱਖ ਇਤਿਹਾਸ ਪੰਜਾਬ ਦਾ ਇਤਿਹਾਸ ਖੂਨ ਨਾਲ ਰਚਿਆ ਗਿਆਗਾ